ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ। ਅੱਜ ਫਤਿਹਾਬਾਦ ਖੜੇ ਆ ਬਾਈ ਤੇ ਤੁਹਾਡੇ ਵਾਸਤੇ ਵੀਡੀਓ ਬਣਾਈ ਇੱਕ ਆਪਾਂ। ਬਹੁਤ ਛੇਤੀ ਆ ਰਹੀ ਆ ਬਾਈ GS motors page ਦੇ ਉੱਤੇ ਬਾਈ, ਤੇ ਦੱਬ ਕੇ ਪਿਆਰ ਦਿਓ ਬਾਈ, ਤੇ ਫੇਰ ਤੁਹਾਨੂੰ ਸਾਰੀਆਂ ਮੰਡੀਆਂ ਦੇ ਨਜ਼ਾਰੇ ਦਿਖਾਇਆ ਕਰਾਂਗੇ ਬਾਈ। ਜੇ ਇਸ ਪੇਜ ਅੱਜ ਵਾਲੀ ਵੀਡੀਓ ਨੂੰ ਤੁਸੀਂ ਰੱਜ ਕੇ ਪਿਆਰ ਦਿੱਤਾ ਤੇ ਫਿਰ ਤੁਹਾਨੂੰ ਖਰਚਾ ਕਰਕੇ ਨਾ ਜੇਬ ਚੋਂ ਤੇਲ ਫੂਕ ਕੇ ਫਿਰ ਤੁਹਾਨੂੰ ਸਾਰੇ ਨਜ਼ਾਰੇ ਦਿਖਾਇਆ ਕਰਾਂਗੇ ਸਾਰੀਆਂ ਮੰਡੀਆਂ ਦੇ ਬਾਈ। ਤੇ ਅੱਜ ਡੈਮੋ ਕੀਤਾ ਸੀ ਫਤਿਹਾਬਾਦ ਜਾ ਕੇ ਕਿ ਯਾਰ ਦੇਖਦੇ ਆ ਕਿੰਨਾ ਕੁ ਪਿਆਰ ਦਿੰਦੇ ਆ ਭਰਾ। ਤੇ ਦੱਬ ਕੇ ਦੇਖਿਆ ਕਰੋ ਬਾਈ ਵੀਡੀਓ ਤੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਤੇ ਇਹਦੇ ਨਾਲ ਬਾਈ ਪਤਾ ਲੱਗਦਾ ਰਹਿੰਦਾ ਰੇਟਾਂ ਦਾ, ਕਿਹੜੀ ਮੰਡੀ 'ਚ ਕੀ ਰੇਟ ਹੈ, ਕਿਹੜੀ ਮੰਡੀ 'ਚ ਕੀ ਰੇਟ ਹੈ, ਹਨਾ ਬਾਈ। ਤੇ ਇਹਨੂੰ ਕਰ ਲਿਓ ਫੋਲੋ ਬਾਈ ਤੇ GS motors, ਤੇ ਬਹੁਤ ਬਹੁਤ ਮਿਹਰਬਾਨੀ ਬਾਈ।